Ajit Web TV ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਵਦਾ। ਇਸ ਟਾਈਮ ਡੀਸੀ ਦਫ਼ਤਰ ਸੰਗਰੂਰ ਅੱਗੇ ਖੜਿਆ, ਜਿੱਥੇ ਕਿ ਚੌਕੀਦਾਰ ਭਾਈਚਾਰਾ ਜੋ ਪਿੰਡਾਂ ਵਿੱਚ ਕੰਮ ਕਰਦੇ ਹਨ, ਡੀਸੀ ਸੰਗਰੂਰ ਦੇ ਅੱਗੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚੋਂ ਚੌਕੀਦਾਰ ਭਾਈਚਾਰਾ ਪਹੁੰਚਿਆ। ਕੀ ਕੀ ਮੰਗਾਂ ਨੇ, ਕੀ ਕਾਰਨ ਆ ਕਿ ਉਹਨਾਂ ਨੂੰ ਡੀਸੀ ਸੰਗਰੂਰ ਦੇ ਦਫ਼ਤਰ ਅੱਗੇ, ਮੁੱਖ ਮੰਤਰੀ ਦੇ ਸ਼ਹਿਰ ਭਗਵੰਤ ਸਿੰਘ ਮਾਨ ਦੇ ਦਫ਼ਤਰ, ਇਹ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਆਗੂ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਦਾਸ ਸਤਿਗੁਰ ਸਿੰਘ ਮਾਝੀ ਜੀ। ਪ੍ਰੋਟੈਸਟ ਅਸੀਂ ਕਰ ਰਹੇ ਹਾਂ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਚੋਣ ਪ੍ਰਕਿਰਿਆ ਜਦੋਂ ਸ਼ੁਰੂ ਹੋਈ ਹੈ, ਅੱਜ ਤੱਕ ਪੇਂਡੂ ਚੌਕੀਦਾਰ ਨੇ ਜਿਹੜੇ ਇਲੈਕਸ਼ਨਾਂ ਦੇ ਵਿੱਚ ਡਿਊਟੀਆਂ ਨਿਭਾਉਂਦੇ ਆਉਂਦੇ ਨੇਗੇ। 2 ਦਿਨ ਦੀ, 3 ਦਿਨ ਦੀ ਇਹਨਾਂ ਦੀ ਡਿਊਟੀ ਹੁੰਦੀ ਹੈ। ਇਹਨਾਂ ਨੂੰ ਕੋਈ ਮਾਣ ਭੱਤਾ ਨਹੀਂ ਉੱਥੇ ਦਿੱਤਾ ਜਾਂਦਾ ਸੀ। ਅਸੀਂ ਇਸ ਵਾਰ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿਵੇਂ ਹੋਰ ਆਸ਼ਾ ਵਰਕਰਾਂ ਜਾਂ ਆਂਗਣਵਾੜੀਆਂ ਨੂੰ ਤੁਸੀਂ ਮਾਣ ਭੱਤਾ ਦਿੰਦੇ ਹੋਗੇ, ਉਸੇ ਤਰ੍ਹਾਂ ਚੌਕੀਦਾਰਾਂ ਨੂੰ ਵੀ ਦਿਆ ਕਰੋ। ਪਰੰਤੂ ਇਹਨਾਂ ਨੇ ਆ ਇੱਕ ਨਵਾਂ ਸਾਨੂੰ ਪਾਤਾ ਸਿਆਪਾ। ਚੋਣ ਕਮਿਸ਼ਨ ਉਰੇ ਦਾ ਐਸਡੀਐਮ ਸਾਹਿਬ ਕਹਿੰਦਾ ਲਿਖਤੀ ਰੂਪ ਦੇ ਵਿੱਚ, ਕਹਿੰਦੇ ਪੇਂਡੂ ਚੌਕੀਦਾਰਾਂ ਦੀਆਂ ਚੋਣਾਂ ਦੇ ਵਿੱਚ ਡਿਊਟੀਆਂ ਨਹੀਂ ਲਗਾਈਆਂ ਜਾਂਦੀਆਂ ਹੈਗੀਆਂ।
ਪਰ ਪੇਂਡੂ ਚੌਕੀਦਾਰ ਤਾਂ 3 ਦਿਨ ਚੋਣਾਂ ਦੇ ਵਿੱਚ ਹੀ ਰਹਿੰਦਾ ਹੈ।
ਉਹੀ ਉਸੇ ਨੂੰ ਅਸੀਂ ਅੱਜ ਦੱਸਣ ਵਾਸਤੇ ਇੱਥੇ ਇਹਦੇ ਕੋਲ ਆਏ ਹਾਂ ਕਿ ਵੀ ਤੂੰ ਆਪਦੀ ਨੀਂਦ ਚੋਂ ਜਾਗ। ਅਸੀਂ ਚੌਕੀਦਾਰ ਜਦੋਂ ਨਹੀਂ ਜਾਂਦਾ, ਉਹਨਾਂ ਨੂੰ ਨੰਬਰਦਾਰਾਂ ਵੱਲੋਂ ਜਾਂ ਬੀਐਲਓ ਜਾਂ ਪਟਵਾਰੀ ਸਾਹਿਬ ਵੱਲੋਂ ਲਿਜਾਇਆ ਜਾਂਦਾਗਾ। ਕਿਸੇ ਦੇ ਬਿਨਾਂ ਕਹਿਣ ਤੋਂ ਚੌਕੀਦਾਰ ਕੋਈ ਡਿਊਟੀ ਨਹੀਂ ਕਰਨ ਵਾਸਤੇ ਜਾਂਦਾ। 3 ਦਿਨ ਮੰਜੇ ਬਿਸਤਰੇ ਦਾ ਪ੍ਰੋਗਰਾਮ, ਜਿੰਨੇ ਵੀ ਉੱਥੇ ਮੁਲਾਜ਼ਮ ਪਹੁੰਚਦੇ ਨੇ, ਇਹਨਾਂ ਦੀ ਸੇਵਾ ਸੰਭਾਲ ਦਾ ਕੰਮ ਆ ਜਿਹੜਾ ਉਹ ਪੇਂਡੂ ਚੌਕੀਦਾਰ ਕਰਦਾ ਹੈ। ਪਰੰਤੂ ਪ੍ਰਸ਼ਾਸਨ, ਇੱਕ ਪ੍ਰਸ਼ਾਸਨ ਭੱਤਾ ਦੇਣ ਤੋਂ ਭੱਜ ਰਿਹਾ ਹੈਗਾ। ਕਿੱਡੀ ਮਾੜੀ ਗੱਲ ਹੈ। ਗਰੀਬ ਚੌਕੀਦਾਰ 1250 ਰੁਪਏ ਮਹੀਨਾ ਲੈਣ ਵਾਲਾ, ਉਹ ਤਾਂ 3 ਦਿਨ ਸੇਵਾ ਨਿਭਾ ਰਿਹਾ ਹੈਗਾ। ਉਹਨਾਂ ਦੇ ਸੇਵਾ ਦੇ ਬਦਲੇ ਕਹਿੰਦੇ ਜੀ ਤੁਸੀਂ ਤਾਂ ਡਿਊਟੀ ਹੀ ਨਹੀਂ ਕਰਦੇ। ਲਿਖਤੀ ਰੂਪ ਦੇ ਵਿੱਚ ਆਹ ਲੈਟਰ ਜਿਹੜਾ ਸਾਨੂੰ ਦਿੱਤਾ ਉਹ ਐਸਡੀਐਮ ਸਾਹਿਬ ਦਾ ਇਹ ਲੈਟਰ ਹੈਗਾ। ਇਹ ਇਹਨਾਂ ਨੇ ਜਾਰੀ ਕਰਿਆ ਜੀ ਇਹ ਲੈਟਰ।
ਗੱਲ ਕਰ ਲੈਂਦੇ ਹਾਂ, ਹੋਰ ਆਗੂ ਵੀ ਮੌਜੂਦ ਨੇ। ਕੀ ਕਾਰਨ ਆ ਕਿ ਐਸਡੀਐਮ ਨੇ ਲੈਟਰ ਦਿੱਤਾ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਸ ਤਰ੍ਹਾਂ ਮਾਣ ਭੱਤੇ ਦੇ ਹੀ ਤੁਹਾਡਾ ਫੰਡ ਆ ਜੋ ਦੇਣੀ ਸਰਕਾਰ ਮੁੱਕਰ ਰਹੀ ਆ?
ਬਾਈ ਜੀ, ਲੰਬੇ ਸਮੇਂ ਤੋਂ ਇਹ ਪੇਂਡੂ ਚੌਂਕੀਦਾਰ ਯੂਨੀਅਨ ਸੰਘਰਸ਼ ਕਰਦੀ ਆ ਰਹੀ ਹੈ। ਪਹਿਲਾਂ ਤਾਂ ਇਹਨਾਂ ਦੀ ਲੜਾਈ ਆਪਦੇ ਹੱਕ ਦੀ ਹੈ, ਜਿਹੜੀ ਸਭ ਤੋਂ ਵੱਡੀ ਤਨਖਾਹ ਦੀ ਸੀ, ਮਾਣ ਭੱਤੇ ਦੀ ਸੀ। ਉਹ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਤੋਂ ਉਹ ਕੋਈ 50 ਰੁਪਏ, ਕੋਈ 100 ਰੁਪਏ ਵਧਾਉਂਦੀ ਆਈ, ਪਰ ਇਸ ਵਾਰ ਜਿਹੜੀ ਬਹੁਤ ਹੀ ਵੱਡੇ ਬਦਲਾਅ ਦੇ ਨਾਲ ਇਹ ਸਰਕਾਰ ਬਣਾਈ ਗਈ ਆ ਔਰ ਸਾਰੇ ਇਹ ਸਾਡੇ ਭਾਈਚਾਰੇ ਨੇ ਪੂਰਾ ਸਹਿਯੋਗ ਦਿੱਤਾ, ਪਰੰਤੂ ਜਿੰਨਾ ਨੁਕਸਾਨ ਇਹਨਾਂ ਨੇ ਇਹਨਾਂ ਚੌਕੀਦਾਰਾਂ ਦਾ ਕੀਤਾ ਹੈ, ਸ਼ਾਇਦ ਹੁਣ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਕਿ ਉਹਨਾਂ ਨੇ ਕਦੇ ਵੀ ਜਦੋਂ ਵੀ ਕਿਤੇ ਇਹ ਕਿਤੇ ਗੱਲ ਮਿਲਣ ਗਏ ਨੇ ਜਾਂ ਸੁਣਨ ਗਏ ਨੇ, ਇਹਨਾਂ ਨੂੰ ਮਿਲੇ ਵੀ ਨੇ, ਇਹਨਾਂ ਦਾ ਬਣਦਾ ਜਿੰਨਾ ਕੁ ਉਹ ਕਰ ਸਕਦੇ ਸੀ ਕਰਦੇ ਸੀ। ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਬਿਲਕੁਲ ਇਹਨਾਂ ਦੀ ਗੱਲ ਸੁਣਨੀ ਬੰਦ ਕਰਤੀ ਔਰ ਇੱਥੋਂ ਤੱਕ ਇਹ ਲਿਖ ਕੇ ਦੇ ਦਿੱਤਾ। ਇਹ ਆਪਾਂ ਇਹ ਕਹਿੰਦੇ ਆ ਕਿ ਇਹ ਡੀਸੀ ਸਾਹਿਬ ਦਾ ਜਾਂ ਐਸਡੀਐਮ ਦਾ ਫਰਮਾਨ ਨਹੀਂ ਹੈਗਾ, ਇਹ ਪੰਜਾਬ ਸਰਕਾਰ ਦਾ ਫਰਮਾਨ ਹੈ, ਕਿਉਂਕਿ ਜਿਹੜਾ ਤਹਿਸੀਲਦਾਰ ਹੈ, ਐਸਡੀਐਮ ਹੈ ਜਾਂ ਡੀਸੀ ਸਾਹਿਬ ਨੇ, ਉਹ ਹੀ ਇਹਨਾਂ ਚੌਕੀਦਾਰਾਂ ਦਾ ਨਿਯੁਕਤੀ ਪੱਤਰ ਸਰਟੀਫਿਕੇਟ ਜਾਰੀ ਕਰਦੇ ਨੇ, ਜਿਹੜਾ ਇਹਨਾਂ ਨੂੰ ਨੌਕਰੀ ਤੇ ਲੱਗਣ ਸਮੇਂ ਮਿਲਦਾ।
ਪੰਚਾਇਤ, ਸਰਪੰਚ ਤੇ ਮੈਂਬਰਾਂ ਦੇ ਨਾਲ ਤੁਹਾਡਾ ਸਿੱਧਾ ਸੰਪਰਕ ਡੀਸੀ ਆਫਿਸ ਨਾਲ ਹੁੰਦਾ ਹੈ, ਪਰ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੈਟਰ ਲਿਖ ਕੇ ਦੇ ਦਿੱਤਾ?
ਸਰ, ਇਹ ਤੁਗਲਕੀ ਫਰਮਾਨ ਹੈ। ਪਿਛਲੇ ਅੰਗਰੇਜ਼ਾਂ ਦੀਆਂ ਸਰਕਾਰਾਂ ਨਾਲ ਵੀ ਇਹ ਸਾਡੇ ਲੋਕ ਲੜਦੇ ਰਹੇ, ਉਹ ਵੀ ਇਦਾਂ ਹੀ ਕਰਦੇ ਸੀ। ਪਰ ਅੱਜ ਸਾਡੀ ਸਰਕਾਰ ਇਹ ਸਾਡੇ ਖਿਲਾਫ ਅਜਿਹੇ ਕਾਲੇ ਕਾਨੂੰਨ, ਅਜਿਹੀਆਂ ਮਾੜੀਆਂ ਗੱਲਾਂ ਹਰਕਤ 'ਚ ਲੈ ਕੇ ਆ ਰਹੀ ਹੈ, ਜਿਹਦਾ ਅਸੀਂ ਪੇਂਡੂ ਚੌਕੀਦਾਰ ਵੀਰ ਸਾਰੇ ਹੀ ਪੂਰੀ ਔਰ ਵਿਰੋਧ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਇਹ ਫੈਸਲਾ ਜਿਹੜਾ ਵਾਪਸ ਲੈਣਾ ਚਾਹੀਦਾ। ਇਹ ਕੋਈ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ ਕਿ ਇਹ ਐਸਡੀਐਮ ਸਾਹਿਬ ਦਾ ਜਾਂ ਡੀਸੀ ਸਾਹਿਬ ਦਾ ਫਰਮਾਨ ਨਹੀਂ, ਇਹ ਪੰਜਾਬ ਸਰਕਾਰ ਦਾ ਫਰਮਾਨ ਹੈ। ਉਹਨਾਂ ਨੂੰ ਇਹਨਾਂ ਲੋਕਾਂ ਨੂੰ ਧਿਆਨ 'ਚ ਰੱਖਦੇ ਹੋਏ, ਇਹ ਬਜ਼ੁਰਗ ਜਿਹੜੇ ਪਿਛਲੇ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਸੇਵਾ ਕਰਦੇ ਆ ਰਹੇ ਨੇ, ਮੇਰਾ ਖਿਆਲ ਹੈ ਵਿੱਚ ਵਿੱਚ ਤਾਂ 70 80 80 ਸਾਲ ਦੇ ਬੰਦੇ ਬੈਠੇ ਨੇ, ਜਿਨ੍ਹਾਂ ਨੂੰ ਪੂਰੀ ਕਹਾਣੀ ਦਾ ਪਤਾ ਹੈ ਕਿ ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੁਣ ਤੱਕ ਕੀ ਹੁੰਦਾ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਅਤੇ ਉਹਨਾਂ ਦੇ ਸੰਬੰਧਿਤ ਸਤਿਕਾਰਯੋਗ ਡੀਸੀ ਸਾਹਿਬ, ਜਿਹੜੇ ਹਮੇਸ਼ਾ ਡੀਸੀ ਓ ਰਹਿਣਗੇ, ਸਰਕਾਰ ਤਾਂ ਸ਼ਾਇਦ ਇਹ ਮੁੜ ਕੇ ਆਵੇ ਜਾਂ ਨਾ ਆਵੇ, ਪਰ ਡੀਸੀ ਸਾਹਿਬ ਡੀਸੀ ਸਾਹਿਬ ਹੀ ਰਹਿਣਗੇ। ਅਸੀਂ ਉਹਨੂੰ ਪੂਰਜੋਰ ਬੇਨਤੀ ਕਰਦੇ ਹਾਂ ਕੋਈ ਸਰਕਾਰਾਂ ਦੇ ਤੁਗਲਕੀ ਫਰਮਾਨਾਂ ਨੂੰ ਜਾਰੀ ਕਰਨਾ ਬੰਦ ਕਰਨ।
ਹਾਂਜੀ, ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜੋ ਇਹ ਫਰਮਾਨ ਜਾਰੀ ਕੀਤਾ ਹੈ, ਇਸ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਡੀਸੀ ਡਿਸਟ੍ਰਿਕਟ ਸੰਗਰੂਰ ਦੇ ਡੀਸੀ ਨੇ, ਉਹ ਡੀਸੀ ਸਾਹਿਬ ਹੀ ਰਹਿਣਗੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਰ ਇਹਨਾਂ ਦਾ ਇੱਕ ਗੱਲ ਇਹ ਵੀ ਆਖਣਾ ਹੈ ਕਿ ਇਹ ਡੀਸੀ ਦਾ ਫਰਮਾਨ ਨਹੀਂ ਹੈ, ਇਹ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਫਰਮਾਨ ਹੈ। ਇਸ ਨੂੰ ਦੇਖਦੇ ਹੋਏ ਅੱਜ ਇਹ ਡੀਸੀ ਆਫਿਸ ਸੰਗਰੂਰ ਵਿੱਚ ਆਪਣਾ ਸੰਘਰਸ਼ ਕਰ ਰਹੇ ਨੇ। ਤੁਸੀਂ ਦੇਖਦੇ ਰਹੋ Ajit Web TV, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।